ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਉਮੀਦਵਾਰ ਨੇ ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਸੰਨੀ ਦੇ ਭਰਾ, ਉਹਨਾਂ ਵੱਲੋਂ ਅੱਜ ਜਿਹੜੇ ਪੇਪਰ ਨੇ ਅੱਜ ਦਾਖਲ ਕੀਤੇ ਜਾ ਰਹੇ ਨੇ। ਸੋ ਅੱਜ ਤੁਹਾਨੂੰ ਲਾਈਵ ਦਰਸ਼ਨ ਕਰਾਉਂਦੇ ਆ ਸਾਰੀਆਂ ਫੌਜਾਂ ਦੇ। ਗੁਰਪ੍ਰੀਤ ਸਿੰਘ, ਇੱਧਰ ਮੂੰਹ ਕਰ।
ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖਣੀ ਆ, ਪੰਥ ਦੀ ਚੜ੍ਹਦੀ ਕਲਾ।
ਬੋਲੇ ਸੋ ਨਿਹਾਲ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਰਾਜ ਕਰੇਗਾ, ਰਾਜ ਕਰੇਗਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਜੀਤ, ਪੰਥ ਕੀ ਜੀਤ। ਭਾਈ ਦੀਪ ਸਿੰਘ ਸਿੱਧੂ ਜਿੰਦਾਬਾਦ। ਭਾਈ ਦੀਪ ਸਿੰਘ ਸਿੱਧੂ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੱਲ ਗੁਰਪ੍ਰੀਤ ਸਿੰਘ, ਮਾਰ ਲੈ ਨਾਰੇ, ਮਾਰਨੇ ਨੇ ਚਾਰ।
ਫੇਰ ਮਾਰਾਂਗੇ, ਬਹੁਤ ਟਾਈਮ ਪਿਆ।
ਫਿਰ ਆਪਾਂ ਨੇ ਬੰਦ ਕਰ ਦੇਣਾ ਆਪਣੇ ਆਪ, ਫਿਰ ਹੋਰ ਪਤਾ ਨਹੀਂ ਕਿਸੇ ਚ ਆਊ ਨਾ, ਤਾਂ ਹੀ ਆਪਣੇ ਆਪ ਚਲਾਇਆ।
ਫੇਰ ਲਾ ਲਾਂਗੇ।
ਨਹੀਂ, ਆਪਾਂ ਫੇਰ ਚਲਾ ਲਾਂਗੇ ਜੀ।
ਚਲੋ ਲਓ ਵਾਹਿਗੁਰੂ, ਲਾ ਲਓ ਨਾਰੇ ਲਾਉਣੇ ਪੰਜ ਚਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਸੰਦੀਪ ਸਿੰਘ ਸੰਨੀ ਭਾਈ ਮਨਦੀਪ ਸਿੰਘ ਖਾਲਸਾ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ਼੍ਰੀ ਅਕਾਲ। ਬਹੁਤ ਲੰਬੀ ਲਾਈਨ ਹੈ, ਤਕਰੀਬਨ 4-5 ਕਿਲੋਮੀਟਰ ਜਿਹੜੀ ਲੰਬੀ ਲਾਈਨ ਹੈ ਕਾਰਾਂ ਦੀ ਲੱਗੀ ਹੋਈ ਹੈ।
ਹੁਣ ਬਣੀ ਫਿਰ ਗੱਲ। ਲਓ ਜੀ।
ਹਵਾ ਲੱਗੀ ਆ ਨਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਭਾਈ ਮਨਦੀਪ ਸਿੰਘ ਖਾਲਸਾ ਜਿੰਦਾਬਾਦ। ਭਾਈ ਦੀਪ ਸਿੱਧੂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ਼੍ਰੀ ਅਕਾਲ।
ਆ ਕਮਾਲ ਕਰਤੀ।
ਉਹਦਾ ਸਟicker ਵੀ ਲਿਆਏ ਪਤੰਦਰ।
ਕਮਾਲ ਕਰਤੀ। ਮੈਂ ਟਾਈਮ ਆ ਗੱਡੀ ਲਾਉਣ ਨੂੰ ਇੱਥੇ।
ਗੱਡੀ ਲਾਉਣ ਨੂੰ ਟਾਈਮ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਹੈਗੇ ਦੇ ਇੱਕ ਦੇ ਦੇ ਮੈਨੂੰ ਦੇ ਦੇ।
ਕੀ ਝੰਡੇ?
ਆਹ ਵੀ ਲੈਣੀ ਆ ਆਪਣੀ ਮੇਨ ਚੀਜ਼ ਤਾਂ ਆਪਣੇ ਲਵੇ ਆ।
ਇੱਕ ਮਿੰਟ ਮਾੜਾ ਜਿਹਾ ਹੱਥ ਛੱਡਿਓ, ਚੌਕ ਕਰ ਲਈ। ਇੱਕ ਮਾੜਾ ਜਿਹਾ ਛੱਡਿਓ, ਮੈਂ ਫੇਰ ਫੜਦਾ।
ਨਹੀਂ ਜਾਣ ਦਿੰਦੇ।
ਬੋਲੇ ਸੋ ਨਿਹਾਲ।
ਜਿਹੜਾ ਉਰੇ ਨਜ਼ਾਰਾ ਉਹ ਕਿੱਥੇ ਆਉਣਾ ਤਾਂ ਦੇ ਦੇ।
ਯਾਰ ਆਪਾਂ ਆਪਣੇ ਵਾਲਾ ਚੱਕ ਲਿਆਉਣਾ ਸੀਗਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਪੈਠ ਨਾ ਲਵਾਇਓ, ਉਹ ਚੜ੍ਹਦੀ ਕਲਾ ਕਰਾ ਦਿਓ ਭਾਊ ਦਿਓ।
ਜਿੰਦਾਬਾਦ, ਜਿੰਦਾਬਾਦ।
ਹਵਾ ਬਹੁਤ ਲੱਗਦੀ ਆ,
ਕੀ ਲੱਗਦੀ ਹੈ?
ਚੜਾਈ ਤਾਂ ਬਹੁਤ ਲੱਗਦੀ ਆ।
The Bluetooth device is ready to pair.
Sat Sri ਅਕਾਲ। ਸਤਿ ਸ਼੍ਰੀ ਅਕਾਲ।
ਭਾਈ ਦੀਪ ਸਿੱਧੂ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਭਾਈ ਦੀਪ ਸਿੱਧੂ ਦੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਹਵਾ ਵੀ ਹਟ ਗਈ, ਉਹ ਕਾਕਾ ਹਟ ਗਈ।
ਸਤਿ ਸ਼੍ਰੀ ਅਕਾਲ। ਉਹ ਫੋਟੋ ਦੀ ਜ਼ੂਮ ਜੀ ਕਰਕੇ ਬਣਾਇਓ। ਆਓ ਉਹ ਜਿਹੜੀ ਫੋਟੋ ਪਾਈ ਆ
ਉਹ ਜਨਾਲੇ ਵਾਲਾ ਕਿੱਧਰ ਗਿਆ ਜੀ?
ਉਦੋਂ ਤੁਹਾਡੇ ਅਸੀਂ ਨਾਲੇ ਵਾਲਾ ਉੱਧਰ ਗਿਆ, ਫਿਰ ਗਾੜੀ ਚੱਲ ਗਿਆ। ਪ੍ਰਿੰਸ ਮੇਰਾ ਭਰਾ ਹਿੰਮਤ ਮਾਰ ਲਾ, ਨਹੀਂ ਤੇ ਪਾਣੀ ਫੜ ਕੇ ਲਿਆਉਣਾ ਪੈਣਾ।
ਗੱਡੀਆਂ ਵਾਲੇ ਫਸੀਆਂ ਇੱਥੇ ਦੇਖ ਕਿੱਥੇ ਆ ਪਾਣੀ।
ਆ ਇੱਥੋਂ ਮਿਲ ਜਾਣਾ ਪ੍ਰਿੰਸ, ਆ ਲੈ ਪੈਸੇ ਲੈ ਲੈ ਮੇਰੇ ਕੋਲ।
ਮੈਂ ਪਾਣੀ।
ਆ ਲੈ ਜਾ ਮੇਰਾ ਭਾਈ।
4 ਵਜੇ
ਸ਼ਟਰ ਤੇ ਨਾ ਖੜਾ ਹੋਇਓ, ਪ੍ਰੋਬਲਮ ਆਉਣੀ ਵੀਰੇ।
ਨਾ ਵੀਰੇ ਨਾ।
ਇੱਥੇ ਇੱਧਰ ਇੱਧਰ
ਆ ਉਹਦੀ ਰੇਲਿੰਗ ਚੱਲਦੀ ਆ ਨਾਲ ਨਾਲ ਉਹਦੀ ਸ਼ਟਰ ਤੇ।
ਨਹੀਂ ਨਹੀਂ, ਇੱਧਰ
ਉੱਤੇ
ਉਧਰ ਮੈਂ ਕਿਹਾ ਰੇਲਿੰਗ ਚੱਲਦੀ ਆ ਉਧਰਲੇ ਪਾਸੇ।
ਠੀਕ ਹੈ, ਐਂਗਲ ਦੇ ਉੱਤੇ, ਐਂਗਲ ਤੇ, ਐਂਗਲ ਤੇ ਰੇਲਿੰਗ
ਐਂਗਲ ਤੇ ਖੜ ਜਾ, ਕੋਈ ਗੱਲ ਨਹੀਂ, ਪਰ ਉਹਦੇ ਨਾਲ ਨਾਲ ਉਹਦੀ ਰੇਲਿੰਗ ਚੱਲਦੀ ਸ਼ਟਰ।
ਮੈਂ ਨਾ ਫਿਕਰ ਨਾ ਕਰੋ, ਨਵਾਂ ਸ਼ਹਿਰ ਵਾਲੇ ਤੁਸੀਂ।
ਯਾ ਵੀਰ ਆ ਲੈ ਜਾ, ਫੋਨ ਲੈ ਜਾ। ਆਇਆ ਮੇਰਾ ਭਰਾ ਲੈ ਕੇ ਪਾਣੀ।
ਜਿੰਦਾਬਾਦ ਨੇ ਆਪਣੇ ਹੀ ਨੇ। ਹਾਂਜੀ, ਇਹ ਭਰਾ ਜਿਹੜੇ ਇਹ ਨਵਾਂ ਸ਼ਹਿਰ ਵਾਲਿਆਂ ਦੇ ਵੀਰੇ ਆਪਣੇ।
ਨਵਾਂ ਸ਼ਹਿਰ ਵਾਲੇ,
ਅੱਜ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ, ਪਹਿਲਾਂ ਤਾਂ ਸਾਰਿਆਂ ਦਾ ਦਿਲੋਂ ਧੰਨਵਾਦ। ਤੁਸੀਂ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਵਾਲੇ ਉਹ ਸਿੰਘ, ਕਿਉਂਕਿ ਜਦੋਂ ਗੱਲ ਚੱਲਦੀ ਹੈ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੀ, ਤੇ ਪਹਿਲਾ ਸਵਾਲ ਸਾਡੇ ਮਨ 'ਚ ਇਹ ਆਉਣਾ ਚਾਹੀਦਾ, ਜਿਹੜਾ ਨਹੀਂ ਆਉਂਦਾ, ਉਹ ਸਵਾਲ ਹੈ ਵੀ ਬੰਦੀ ਸਿੰਘ ਜੇਲ੍ਹਾਂ 'ਚ ਗਏ।
ਆ ਗਿਆ ਕਾਫਲਾ ਤੁਹਾਡਾ। ਕੌਣ ਕਰਦਾ?
ਸ਼ਾਂਤੀ ਰੱਖੋ 2 ਮਿੰਟ। ਕੀ ਗੱਲ ਹੈ? ਆ ਪਰਦਾ ਚੱਕ ਦਿਓ, ਆ ਪਰਦਾ ਚੱਕ ਦਿਓ। ਸਿੰਘ ਜਿਹੜੇ ਆ ਉਹ ਬੰਦੀ ਬਣੇ ਕਿਉਂ? ਕਿਉਂ ਉਹਨਾਂ ਨੂੰ ਜ਼ਿੰਦਗੀਆਂ ਛੱਡ ਕੇ, ਚੰਗੀਆਂ ਭਲੀਆਂ ਸੁੱਖ ਆਰਾਮ ਦੀਆਂ, ਕੋਈ ਪੁਲਿਸ ਦੀ ਨੌਕਰੀ ਕਰਦਾ ਸੀ, ਕਿਸੇ ਦੀ ਚੰਗੀ ਭਲੀ ਪੈਲੀ ਸੀ, ਘਰ ਬਾਰ ਸੀ, ਉਹ ਆਪਣੀਆਂ ਜ਼ਿੰਦਗੀਆਂ ਛੱਡ ਕੇ, ਸੁੱਖ ਆਰਾਮ ਛੱਡ ਕੇ ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਜਾਣਾ ਪਿਆ? ਸਵਾਲ ਇੱਥੇ ਖੜਾ ਹੈ। ਜਦੋਂ ਆਪਾਂ ਇਹ ਗੱਲ ਕਹਿੰਦੇ ਹਾਂ ਬੰਦੀ ਸਿੰਘ ਰਿਹਾ ਕਰੋ, ਪਰ ਉਹ ਤੋਂ ਪਹਿਲਾਂ ਇਹ ਗੱਲ ਸੋਚਣੀ ਚਾਹੀਦੀ ਹੈ, ਜਿਸ ਕਾਰਨ ਕਰਕੇ, ਜਿਸ ਮਕਸਦ ਕਰਕੇ ਬੰਦੀ ਸਿੰਘ ਅੰਦਰ ਗਏ ਨੇ, ਕੀ ਉਹ ਮਕਸਦ ਪੂਰਾ ਹੋ ਗਿਆ? ਜੇ ਨਹੀਂ ਹੋਇਆ ਤੇ ਫਿਰ ਬੰਦੀ ਸਿੰਘ ਰਿਹਾ ਹੋ ਕੇ ਵੀ ਕੀ ਕਰਨਗੇ? ਸਵਾਲ ਅਸੀਂ ਸੋਚਦੇ ਨਹੀਂ। ਬੰਦੀ ਸਿੰਘਾਂ 'ਚ ਕੱਲ ਭਾਈ ਤਾਰੇ ਦੀ, ਭਾਈ ਜਗਤਾਰ ਸਿੰਘ ਤਾਰੇ ਦੀ, ਭਾਈ ਧੋਰੇ ਦੀ ਇੱਕ ਚਿੱਠੀ ਆਈ ਜਿਹੜੀ ਬਹੁਤ ਅਹਿਮ ਹੈ। ਉਹ ਚਿੱਠੀ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਆਖੀ ਹੈ, ਸਾਰੀ ਕੌਮ ਨੂੰ ਉਹ ਗੱਲ ਸੋਚਣ ਦੀ ਲੋੜ ਹੈ। ਭਾਈ ਤਾਰੇ ਹੁਣ ਆਖਿਆ, ਜਿਸ ਮਕਸਦ ਕਰਕੇ, ਪੰਜਾਬ ਦੇ ਹੱਕਾਂ ਕਰਕੇ, ਪੰਜਾਬ ਦੀ ਆਜ਼ਾਦੀ ਕਰਕੇ ਅਸੀਂ ਅੰਦਰ ਗਏ ਸਾਂ, ਉਹ ਜੇ ਮਕਸਦ ਨਹੀਂ ਪੂਰਾ ਹੁੰਦਾ, ਸਮਝੌਤਾ ਕਰਕੇ ਅਸੀਂ ਬਾਹਰ ਨਹੀਂ ਆਉਣਾ। ਸਮਝੌਤਾ ਕਰਕੇ ਉਹ ਕਹਿੰਦੇ ਬਾਹਰ ਨਹੀਂ ਆਉਣਾ। ਜਿਹੜੇ ਸਾਡੇ ਨੌਜਵਾਨ ਆ ਪਿਛਲੇ 5-7 ਸਾਲਾਂ ਦੇ ਚੁੱਕ ਕੇ ਇਹਨਾਂ ਨੇ ਜੁਰਾਬਾਂ ਲਾ ਕੇ ਅੰਦਰ ਕੀਤੇ ਨੇ, ਉਹਨਾਂ ਦਾ ਸੰਘਰਸ਼ ਵੀ ਅਸੀਂ ਬਰਾਬਰ ਕਰਨਾ ਹੈ ਨਾਲ। ਬੰਦੀ ਸਿੰਘ ਸਾਡੇ, ਉਹ ਕੋਈ ਸ਼ੌਕ ਨਹੀਂ ਸੀ ਉਹਨਾਂ ਨੂੰ ਜੇਲ੍ਹਾਂ 'ਚ ਜਾਣ ਦਾ। ਜਿਹੜਾ ਹਿੰਦੁਸਤਾਨ ਦਾ ਕਾਨੂੰਨ, ਜਿਸ ਕਾਨੂੰਨ ਨੂੰ ਛਿੱਕੇ ਟੰਗ ਕੇ ਹਿੰਦੁਸਤਾਨ ਨੇ ਪਹਿਲਾਂ ਸਾਡਾ ਪਾਣੀ ਲੁੱਟਿਆ, ਸਾਡਾ ਪੰਜਾਬੀ ਬੋਲਦੇ ਇਲਾਕੇ ਲੁੱਟੇ ਆ, ਉਸ ਦੇ ਖਿਲਾਫ ਸੰਘਰਸ਼ ਹੋਇਆ, ਧਰਮ ਯੁੱਧ ਮੋਰਚਾ ਲੱਗਾ। ਧਰਮ ਯੁੱਧ ਮੋਰਚੇ ਦੇ ਵਿੱਚ ਅਨੰਦਪੁਰ ਦੇ ਮਤੇ ਦੀ ਗੱਲ ਹੋਈ ਹੈ, ਫੈਡਰਲ ਢਾਂਚੇ ਦੀ ਗੱਲ ਹੋਈ ਹੈ। ਉਸ ਅਨੰਦਪੁਰ ਦੇ ਮਤੇ ਦੇ ਖਿਲਾਫ ਹਿੰਦੁਸਤਾਨ ਦੀ ਹਕੂਮਤ।